ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਪਰਮਲਾਂ ਦੀ ਸਬਜ਼ੀ ਬਣਾਉਣ ਦਾ ਤਰੀਕਾ ਦੱਸਦੇ ਹਾਂ, ਕਿਸ ਤਰ੍ਹਾਂ ਸਬਜ਼ੀ ਬਣਾ ਕੇ ਆਪਾਂ ਰੈਡੀ ਕਰ ਸਕਦੇ ਹਾਂ। ਆਜੋ ਜੀ, ਆਪਾਂ ਚੱਲਦੇ ਹਾਂ ਆਪਣੇ ਚੌਂਤਰੇ ਦੇ ਵਿੱਚ। ਅੱਗੇ ਆਪਾਂ ਤੁਹਾਨੂੰ ਰਸੋਈ ਦੇ ਵਿੱਚ ਦੱਸਦੇ ਹੁੰਨੇ ਆ। ਤੇ ਮੈਂ ਜ਼ਿਆਦਾਤਰ ਕੰਮ ਆ ਜਿਹੜਾ ਇੱਧਰ ਚੁੱਲ੍ਹਾ ਚੌਂਕਾ ਆਪਣੇ ਬਣਿਆ ਹੋਇਆ ਹੈਗਾ, ਇੱਥੇ ਹੀ ਕਰਦੀ ਹੁੰਨੀ ਆ ਬਾਹਰ ਬੈਠ ਕੇ, ਕਿਉਂਕਿ ਨਾ ਅੰਦਰ ਜੀ ਤੇਲ ਜ਼ਿਆਦਾ ਹੋ ਜਾਂਦਾ ਹੈਗਾ। ਤੇ ਆਪਾਂ ਚੱਪਲ ਵਗੈਰਾ ਆਪਣੀ ਲਾਹਤੀ ਤੇ ਆਪਾਂ ਆ ਗਏ ਆਪਣੇ ਚੌਂਤਰੇ ਦੇ ਵਿੱਚ। ਤੇ ਆਹ ਤੁਹਾਨੂੰ ਸਬਜ਼ੀ ਦੱਸਣ ਲੱਗੇ ਆ। ਆਪਣੇ ਕੋਲੇ ਪਰਮਲ ਕੱਟੇ ਹੋਏ ਆ ਤੇ ਅੱਗੇ ਮੈਂ ਤੁਹਾਨੂੰ ਦੱਸਦੀ ਆ ਇਸ ਤਰ੍ਹਾਂ, ਠੀਕ। ਹਾਂਜੀ, ਆਪਾਂ ਇੱਧਰ ਚੌਂਤਰੇ ਦੇ ਵਿੱਚ ਆ ਗਏ ਤੇ ਸਭ ਤੋਂ ਪਹਿਲਾਂ ਮੈਂ ਕੜਾਹੀ, ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਸਬਜ਼ੀ ਬਣਾਉਂਦੇ ਹੁੰਦੇ ਆ। ਫਲੀਆਂ, ਭਿੰਡੀਆਂ ਤੇ ਇਹ ਵਾਲੇ ਪਰਮਲ ਹਨਾ, ਜਿਹੜੀ ਸੁੱਕੀ ਸਬਜ਼ੀ ਹੈਗੀ ਗਰਮੀ ਦੇ ਮੌਸਮ ਦੀ, ਉਹ ਆਪਾਂ ਇਹ ਲੋਹੇ ਦੀ ਕੜਾਹੀ ਦੇ ਵਿੱਚ ਹੀ ਬਣਾਉਂਦੇ ਹੁੰਦੇ ਆ ਬਾਹਰ, ਠੀਕ ਹੈ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਮੈਂ ਧੋਤੀ ਸੀ ਕੜਾਹੀ ਇੱਕ ਵਾਰ ਤੇ ਗੈਸ ਔਨ ਕਰ ਦਿੱਤਾ, ਪਾਣੀ ਸੁੱਕ ਜਾਣ ਦਿੰਦੇ ਆ। ਪਾਣੀ ਸੁੱਕ ਜਾਣ ਤੋਂ ਬਾਅਦ ਆਪਾਂ ਤੇਲ ਪਾਵਾਂਗੇ ਇਹਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਦਾ ਪਾਣੀ ਸੁੱਕ ਜਾਣ ਤੋਂ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਜਿਹੜੀਆਂ ਇਹ ਸੁੱਕੀਆਂ ਸਬਜ਼ੀਆਂ ਹੁੰਦੀਆਂ, ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਕੇ ਆਪਾਂ ਰੈਡੀ ਕਰਦੇ ਹਾਂ। ਘਰ ਦੀ ਸਰ੍ਹੋਂ ਦਾ ਘਾਣੀ ਕਢਾ ਲੈਂਦੇ ਹੁੰਦੇ ਹਾਂ। ਛੋਟੀ ਬੋਤਲ ਦੇ ਵਿੱਚ ਮੈਂ ਤੇਲ ਕੱਢ ਕੇ ਰੱਖਿਆ ਹੋਇਆ ਹੈਗਾ। ਤੇ ਆਹ ਪਹਿਲਾਂ ਸੁਣ ਲਓ ਜੀ ਰੈਸਪੀ ਹੈ ਨਾ, ਜਿਹੜੀ ਸਬਜ਼ੀ ਦੀ, ਮਸਾਲੇ ਵਗੈਰਾ ਜਿਹੜੇ ਆਪਾਂ ਪਾਉਂਦੇ ਹਾਂ, ਨੋਰਮਲ ਮਸਾਲੇ ਆਪਾਂ ਯੂਜ਼ ਕਰਦੇ ਹਾਂ ਜੀ, ਨਾ ਕੋਈ ਵਾਧੂ ਮਸਾਲਾ ਵਗੈਰਾ ਨਹੀਂ ਪਾਉਂਦੇ, ਠੀਕ ਹੈ ਜੀ। ਇਹ ਆਪਣੇ ਕੋਲੇ ਪਰਮਲ ਆ, ਪਰਮਲ ਆਪਾਂ ਧੋ ਕੇ ਚੰਗੀ ਤਰ੍ਹਾਂ ਕੱਟ ਲਏ ਸੀਗੇ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਕਰ ਦਿੰਦੇ ਸਾਈਡ ਤੇ ਇੱਥੇ ਨੀਚੇ। ਆਪਣੇ ਕੋਲੇ ਪਿਆਜ਼ ਆ, ਹਰੀ ਮਿਰਚ ਮੈਂ ਨਾਲ ਹੀ ਕੱਟ ਲਈ, ਪਿਆਜ਼ ਤੇ ਹਰੀ ਮਿਰਚ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਆ ਜਾਓ, ਇਹਦੇ ਵਿੱਚ ਆਪਣੇ ਮਸਾਲੇ ਆ ਸਾਰੇ, ਨੂਨਦਾਨੀ ਆਪਣੀ ਇਹਦੇ ਵਿੱਚ ਹੈਗੀ ਆ, ਹਲਦੀ, ਨਮਕ, ਲਾਲ ਮਿਰਚ ਤੇ ਮੇਥੀ, ਠੀਕ ਹੈ ਜੀ। ਮੇਥੀ, ਹਾਂਜੀ, ਆ ਆਪਾਂ ਕੜਾਹੀ ਆਪਣੀ ਧੋਤੀ ਵੀ ਚੰਗੀ ਤਰ੍ਹਾਂ ਸੁੱਕ ਗਈ ਹਨਾ, ਤੇ ਲੋੜ ਦੇ ਹਿਸਾਬ ਨਾਲ ਤੁਸੀਂ ਤੇਲ ਇਹਦੇ ਵਿੱਚ ਸਰ੍ਹੋਂ ਦਾ ਪਾ ਲਿਓ। ਇਹਨੂੰ ਚੰਗੀ ਤਰ੍ਹਾਂ ਕਲਕ ਜਾਣ ਦਿਓ, ਠੀਕ ਹੈ ਜੀ। ਤੇ ਜਿਹੜੇ ਮਸਾਲੇ ਆ ਮੈਂ ਇਹਦੇ ਵਿੱਚ ਪਹਿਲਾਂ ਬਾਅਦ ਚ ਪਾਉਂਦੀ ਹੁੰਦੀ ਹੈਗੀ, ਜਿਵੇਂ ਭਿੰਡੀਆਂ ਹੋ ਗਈਆਂ ਤੇ ਪਰਮਲ ਹੋ ਗਏ ਹਨਾ। ਗਵਾਰੇ ਦੀ ਫਲੀ ਦੇ ਵਿੱਚ ਤਾਂ ਫਿਰ ਵੀ ਆਪਾਂ ਮਸਾਲੇ ਪਿਆਜ਼ ਭੁੰਨ ਕੇ ਪਾ ਦਿੰਦੇ ਹੁੰਦੇ ਆ, ਤੇ ਪਰ ਇਹਨਾਂ ਸਬਜ਼ੀਆਂ ਦੇ ਵਿੱਚ ਮੈਂ ਜਿਹੜੇ ਮਸਾਲੇ ਉਹ ਲਾਸਟ ਤੇ ਪਾਉਂਦੀ ਹੁੰਦੀ ਆ, ਠੀਕ ਹੈ ਜੀ। ਹੁਣ ਆਪਣਾ ਤੇਲ ਕਲਕ ਲੈਣ ਦਿਓ, ਫਿਰ ਮੈਂ ਤੁਹਾਨੂੰ ਦੱਸਦੀ ਆਪਾਂ ਕਿਵੇਂ। ਹਾਂਜੀ, ਆ ਦੇਖੋ ਆਪਣਾ ਤੇਲ ਬਿਲਕੁਲ ਕਲਕ ਗਿਆ ਤੇ ਤੇਲ ਦਾ ਕਲਰ ਚੇਂਜ ਹੋ ਗਿਆ, ਦੇਖੋ ਹਨਾ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਜੀਰਾ ਇਸ ਤਰ੍ਹਾਂ ਤੁਸੀਂ ਜਿੰਨਾ ਕੁ ਪਾਉਣਾ ਚਾਹੁੰਦੇ ਹੋ ਉਨਾ ਕੁ ਪਾ ਲਿਓ ਹਨਾ। ਇਹਨੂੰ ਇਸ ਤਰ੍ਹਾਂ ਮਸਲ ਕੇ ਪਾਇਆ ਕਰੋ, ਮੈਂ ਮਸਲ ਕੇ ਹੀ ਪਾਉਂਦੀ ਹਾਂ। ਇਸ ਤਰ੍ਹਾਂ ਪਾ ਲਿਆ। ਇਸ ਤਰ੍ਹਾਂ ਪਾਉਣ ਤੋਂ ਬਾਅਦ ਤੁਸੀਂ ਆਹ ਪਿਆਜ਼ ਅਤੇ ਹਰੀ ਮਿਰਚ ਜਿਹੜੀ ਨਾਲ ਹੀ ਪਾ ਦੇਣੀ ਹੈ। ਠੀਕ ਹੈ ਜੀ, ਹਰੀ ਮਿਰਚ ਤੇ ਪਿਆਜ਼। ਜੇ ਤੁਸੀਂ ਜ਼ਿਆਦਾ ਵੀ ਤੁਸੀਂ ਲਾਲ ਮਿਰਚ ਪਾਉਂਦੇ ਨਹੀਂ ਹੈ ਨਾ, ਫਿਰ ਤੁਸੀਂ ਹਰੀ ਮਿਰਚ ਨਾ, ਜਿਵੇਂ ਆਪਾਂ ਜਦੋਂ ਜੀਰਾ ਪਾਉਂਦੇ ਆ ਤੇ ਜੀਰੇ ਦੇ ਨਾਲ ਥੋੜ੍ਹੀ ਜਿਹੀ ਭੁੰਨ ਲਿਆ ਕਰੋ, ਫਿਰ ਪਿਆਜ਼ ਪਾਇਆ ਕਰੋ, ਠੀਕ ਹੈ ਜੀ। ਆਪਾਂ ਲਾਲ ਮਿਰਚ ਵੀ ਪਾਉਂਦੇ ਹਾਂ, ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਪਾਈ ਆ, ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਇਹਨੂੰ ਭੁੰਨਦੇ ਰਹਿਣਾ ਜਿੰਨੀ ਚਿਰ ਇਹਨਾਂ ਦਾ ਕਲਰ ਚੇਂਜ ਨਹੀਂ ਹੁੰਦਾ। ਜਦੋਂ ਬਰਾਊਨ ਜਿਹਾ ਹੋ ਗਿਆ ਕਲਰ ਹੈ ਨਾ, ਫਿਰ ਥੋੜ੍ਹਾ ਜਿਹਾ ਬਰਾਊਨ ਹੋ ਗਿਆ, ਉਦੋਂ ਆਪਾਂ ਪਰਮਲ ਪਾ ਦਾਂਗੇ ਵਿੱਚ, ਸਾਰੇ ਪਰਮਲ ਪਾ ਦੇਣੇ। ਇਹ ਮੈਂ ਥਾਲੀ ਦੇ ਵਿੱਚ ਇਸ ਤਰ੍ਹਾਂ ਰੱਖਿਆ ਵੀਰੇ, ਕਿਉਂਕਿ ਨਾ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹਾ ਨਿਕਲਦਾ ਹੁੰਦਾ ਹੈ ਨਾ, ਫਿਰ ਉਹ ਟੋਕਰੀ ਦੇ ਵਿੱਚ ਨੀਚੇ ਨਿਕਲੀ ਜਾਂਦਾ ਤੇ ਚੀਕਣਾ ਜਿਹਾ ਪਾਣੀ ਹੁੰਦਾ ਗਾ, ਤੇ ਤਾਂ ਹੀ ਮੈਂ ਥਾਲੀ ਦੇ ਵਿੱਚ ਹੀ ਰੱਖ ਲਿਆ ਸੀ ਇਹਨਾਂ ਨੂੰ। ਹਾਂਜੀ, ਇਹਨੂੰ ਨਾ ਹਲਕਾ ਹਲਕਾ ਇਸ ਤਰ੍ਹਾਂ ਹਿਲਾਉਂਦੇ ਰਹੋ ਹਨਾ, ਪਿਆਜ਼ਾਂ ਨੂੰ ਤੇ ਹਰੀ ਮਿਰਚ ਨੂੰ। ਹਲਕਾ ਜਿਹਾ ਬਰਾਊਨ ਕਲਰ ਹੋ ਜਾਣ ਤੇ ਬਸ ਜੀ, ਫਿਰ ਆਪਾਂ ਇਹ ਜਿਹੜੇ ਪਰਮਲ ਆਪਣੇ ਕੋਲੇ ਹਨਾ, ਇਹ ਪਾ ਦਾਂਗੇ ਵਿੱਚ ਸਾਰੇ। ਇਸੇ ਤਰ੍ਹਾਂ ਹੀ ਵੀਰੇ ਮੈਂ ਭਿੰਡੀਆਂ ਦੀ ਸਬਜ਼ੀ ਵੀ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਹੈਗੀ, ਜਿਵੇਂ ਹਲਕੇ ਜਿਹੇ ਬਰਾਊਨ ਹੋ ਗਏ ਜਦੋਂ ਹਨਾ, ਫਿਰ ਆਪਾਂ ਜਿਹੜੇ ਪਾ ਦਾਂਗੇ ਪਰਮਲ ਵੀ ਤੇ ਭਿੰਡੀਆਂ ਵੀ ਮੈਂ ਇਸੇ ਤਰ੍ਹਾਂ ਬਾਅਦ ਚ ਪਾ ਦਿੰਦੀ ਹੁੰਦੀ ਹਾਂ। ਫਿਰ ਉਹਨਾਂ ਨੂੰ ਆਪਾਂ ਭੁੰਨੀ ਜਾਂਦੇ ਹਾਂ ਜਿੰਨਾ ਤੱਕ ਉਹ ਬਣਦੇ ਨਹੀਂ। ਜਦੋਂ ਇਹ ਚੰਗੀ ਤਰ੍ਹਾਂ ਬਣ ਗਏ ਹਨਾ, ਪਾਣੀ ਆਹ ਤੇਲ ਛੱਡ ਗਏ, ਤੇ ਉਦੋਂ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਕੱਲਾ ਨਮਕ ਆ, ਨਮਕ ਆਪਾਂ ਪਹਿਲਾਂ ਪਾ ਦਿੰਦੇ ਹੁੰਦੇ ਆ, ਤੇ ਹੁਣ ਬਸ ਆ ਇੰਨਾ ਕੁ ਹੋ ਗਿਆ ਤੇ ਆਪਾਂ ਨਮਕ ਪਾ ਦਿੰਦੇ ਆ ਇਹਦੇ ਵਿੱਚ। ਨਮਕ ਤੁਸੀਂ ਆਪਣੇ ਲੋੜ ਅਨੁਸਾਰ ਪਾ ਦਿਓ ਹਨਾ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਪਾ ਦਿਓ, ਠੀਕ ਹੈ ਜੀ। ਨਮਕ ਆਪਾਂ ਪਾ ਦਿੱਤਾ ਤੇ ਦੂਜੇ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਮਿਰਚ, ਹਲਦੀ ਤੇ ਗਰਮ ਮਸਾਲਾ ਹਨਾ ਥੋੜ੍ਹਾ ਜਿਹਾ। ਜਿਹੜਾ ਮੈਂ ਤਰੀ ਵਾਲੀ ਸਬਜ਼ੀ, ਜਿਵੇਂ ਆਪਾਂ ਮਟਰ, ਕਾਲੇ ਛੋਲੇ ਜਾਂ ਹਨਾ ਕੋਈ ਵੀ ਤਰੀ ਵਾਲੀ ਸਬਜ਼ੀ ਬਣਾਉਂਦੇ ਆ, ਉਹਦੇ ਵਿੱਚ ਆਪਾਂ ਗਰਮ ਮਸਾਲਾ, ਧਨੀਆ ਪਾਊਡਰ ਉਹਦੇ ਵਿੱਚ ਵਰਤਦੇ ਹੁੰਦੇ ਆ। ਪਰ ਮੈਂ ਜਿਹੜੀ ਸੁੱਕੀ ਸਬਜ਼ੀ ਹੁੰਦੀ ਆ ਹਨਾ, ਜਿਹੜੀ ਜਿਵੇਂ ਫਲੀਆਂ ਹੋ ਗਈਆਂ, ਭਿੰਡੀਆਂ ਹੋ ਗਈਆਂ, ਇਹ ਪਰਮਲ ਹੋ ਗਏ, ਸੁੱਕੀ ਅਰਬੀ ਹੋ ਗਈ ਹਨਾ, ਉਹਦੇ ਵਿੱਚ ਮੈਂ ਕਿਤੇ ਨਹੀਂ ਪਾਇਆ ਵੀਰੇ। ਆਪਾਂ ਹਲਕੇ ਜਿਹੇ ਮਸਾਲੇ ਪਾ ਕੇ ਹੀ ਸਬਜ਼ੀ ਬਣਾਉਂਦੇ ਆ। ਬਸ ਸਿਰਫ ਤਿੰਨ ਮੇਨ ਮਸਾਲੇ ਹੁੰਦੇ ਆ, ਨਮਕ, ਹਲਦੀ, ਮਿਰਚ ਤੇ ਮੇਥੀ, ਤੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਚੌਥਾ ਆਪਾਂ ਐਡ ਕਰ ਦਿੰਦੇ ਹਾਂ। ਤੇ ਟਮਾਟਰ, ਲਸਣ, ਅਦਰਕ ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ। ਇਹਦੇ ਵਿੱਚ ਸਿਰਫ ਆਪਾਂ ਅਦਰਕ ਦਾ ਥੋੜ੍ਹਾ ਜਿਹਾ ਉਹ ਪਾਇਆ ਗਾ, ਠੀਕ ਹੈ ਜੀ। ਅਦਰਕ ਪਾ ਦਿੱਤਾ, ਲਸਣ ਨਹੀਂ ਪਾਇਆ ਗਰਮੀ ਦੇ ਕਰਕੇ। ਹਾਂਜੀ, ਆਹ ਦੇਖੋ ਹਲਕਾ ਜਿਹਾ ਉਹ ਹੋ ਗਿਆ, ਚੇਂਜ ਹੋ ਗਿਆ ਕਲਰ ਪਹਿਲਾਂ ਨਾਲੋਂ, ਜਿਵੇਂ ਆਪਾਂ ਪਿਆਜ਼ ਪਾਏ ਸੀ ਉਹ ਨਹੀਂ ਆ। ਹੁਣ ਨਾ ਆਪਾਂ ਇਹਦੇ ਵਿੱਚ ਪਰਮਲ ਪਾ ਦੇਣੇ ਆ ਵੀਰੇ ਇਸ ਤਰ੍ਹਾਂ ਇਹ, ਠੀਕ ਹੈ ਜੀ। ਹਿਲਾ ਦੇਣਾ ਇੱਕ ਵਾਰ, ਫਿਰ ਸਿਮ ਗੈਸ ਕਰ ਦੇਣਾ, ਸਲੋ ਤੇ ਕਰ ਦਿਓ ਗੈਸ ਤੁਸੀਂ, ਜ਼ਿਆਦਾ ਤੇਜ਼ ਨਾ ਰੱਖਿਓ ਹਨਾ। ਥੋੜ੍ਹਾ ਜਿਹਾ ਟਾਈਮ 5-2 ਮਿੰਟ ਚੱਲਦਾ ਰਹਿਣ ਦਿਓ ਬਸ ਇੱਦਾਂ। ਪਰਮਲ ਜਦੋਂ ਚੰਗੀ ਤਰ੍ਹਾਂ ਹਿਲਾ ਕੇ ਵਿੱਚ ਆਪਾਂ, ਫਿਰ ਇਸ ਤੋਂ ਬਾਅਦ ਨਾ 2 ਮਿੰਟ ਚੱਲਦਾ ਰਹਿਣ ਦਿਓ। ਉਦੋਂ ਬਾਅਦ ਤੁਸੀਂ ਸਿਮ ਗੈਸ ਕਰਕੇ ਸਲੋ ਤੇ ਹੌਲੀ ਹੌਲੀ ਬਣਾਇਓ, ਠੀਕ ਹੈ ਜੀ। ਬਾਹਰ ਵੀਰੇ ਚੌਂਤਰੇ 'ਚ ਦਾਲ ਸਬਜ਼ੀ ਬਣਾਉਣ ਦੀ ਲੱਜ਼ਤ ਜਿਹੀ ਆ ਜਾਂਦੀ ਹੈ ਹਨਾ। ਆਪਣੇ ਅੰਦਰ ਰਸੋਈ ਦਾ ਹੈ ਤਾਂ ਹੈ, ਬਸ ਉੱਥੇ ਇੱਕ ਚਾਹ ਦਾ ਕੱਪ ਬਣਾ ਲਈਦਾ ਜਾਂ ਜੂਸ ਵਗੈਰਾ ਬਣਾਉਣਾ ਹਨਾ, ਉਹ ਓਨਾ ਕੁ ਕੰਮ ਕਰ ਲਈਦਾ। ਮੈਂ ਵੈਸੇ ਜ਼ਿਆਦਾਤਰ ਕੰਮ ਆ ਜਿਹੜਾ ਇਹ ਚੌਂਤਰੇ ਦੇ ਵਿੱਚ ਬਾਹਰ ਹੀ ਕਰਦੀ ਹੁੰਦੀ ਹਾਂ, ਤੇ ਮੈਨੂੰ ਰਸੋਈ 'ਚ ਕੰਮ ਕਰਨਾ ਨਹੀਂ ਸਹੀ ਲੱਗਦਾ।
ਮੈਂ ਇੱਥੇ ਚੌਂਤਰੇ 'ਤੇ ਬਹਿ ਕੇ, ਕਿਉਂਕਿ ਆਪਾਂ ਪਹਿਲੇ ਦਿਨ ਤੋਂ ਗਿੱਝੇ ਹੁੰਦੇ ਹਾਂ ਨਾ, ਸਾਡੇ ਜ਼ਿਆਦਾਤਰ ਪਹਿਲਾਂ ਮੇਰੇ ਪੇਕੇ ਪਰਿਵਾਰ ਵੀ ਅਸੀਂ ਚੌਂਤਰੇ 'ਚ ਹੀ ਹੁਣ ਤੱਕ ਕੰਮ ਕਰਦੇ ਹਾਂ, ਇੱਥੇ ਵੀ, ਤੇ ਵਧੀਆ ਲੱਗਦਾ ਚੌਂਤਰੇ 'ਤੇ ਬਹਿ ਕੇ ਕੰਮ ਕਰਨਾ। ਨਾਲੇ ਆਪਾਂ ਬਹਿ ਕੇ ਪੀੜ੍ਹੀ ਜਾਂ ਫੱਟੀ ਲੈ ਕੇ ਨਾ ਬਹਿ ਕੇ ਕੰਮ ਕਰੀ ਜਾਂਦੇ ਹਾਂ ਆਰਾਮ ਨਾਲ, ਆਪਣੀ ਰੂਟੀਨ ਬਣ ਜਾਂਦੀ ਵੀ ਜਿਵੇਂ ਆਪਾਂ ਕੰਮ ਕਰਨ ਲੱਗ ਜਾਈਏ ਹਨਾ, ਆਪਾਂ ਨੂੰ ਉਵੇਂ ਹੀ ਸੌਖਾ ਹੁੰਦਾ ਕੋਈ ਵੀ ਕੰਮ ਆ। ਜਿਹੜਾ ਕੰਮ ਆਪਾਂ ਕਰਨ ਲੱਗ ਜਾਈਏ, ਆਪਾਂ ਨੂੰ ਉਵੇਂ ਸੌਖਾ ਲੱਗਣ ਲੱਗ ਜਾਂਦਾ ਹੈ। ਹਾਂਜੀ, ਇਸ ਤਰ੍ਹਾਂ ਬਸ ਹਨਾ ਇਹਨੂੰ ਸਬਜ਼ੀ ਨੂੰ ਹਿਲਾਉਂਦੇ ਰਹੋ। ਸੁੱਕੀ ਸਬਜ਼ੀ ਤਾਂ ਨਾ ਜੀ ਕੋਲ ਖੜ੍ਹ ਕੇ ਬਣਾਉਣ ਵਾਲਾ ਕੰਮ ਹੁੰਦਾ ਗਾ, ਤਰੀ ਵਾਲੀ ਸਬਜ਼ੀ ਤਾਂ ਆਪਾਂ ਫੇਰ ਵੀ ਹਨਾ ਸਾਈਡ 'ਤੇ ਹੋ ਜਾਂਦੇ ਹਾਂ ਮਸਾਲੇ ਵਗੈਰਾ ਪਾ ਕੇ ਜਾਂ ਮਸਾਲੇ ਪਾਉਣ ਤੋਂ, ਕਿਉਂਕਿ ਉਹ 'ਚ ਤਾਂ ਮਸਾਲੇ ਪਹਿਲਾਂ ਹੀ ਪੈ ਜਾਂਦੇ ਹੁੰਦੇ ਜਦੋਂ ਆਪਾਂ ਪਿਆਜ਼, ਲਸਣ, ਅਦਰਕ ਭੁੰਨ ਲੈਂਦੇ ਹਾਂ, ਉਦੋਂ ਹੀ ਪਾ ਦਿੰਦੇ ਹੁੰਦੇ ਹਾਂ। ਅਤੇ ਸੁੱਕੀ ਸਬਜ਼ੀ ਦੇ ਵਿੱਚ ਜਿਵੇਂ ਭਿੰਡੀਆਂ ਹੋ ਗਈਆਂ, ਪਰਮਲ ਹੋ ਗਏ ਹਨਾ, ਇਹਨਾਂ 'ਚ ਮਸਾਲੇ ਮੈਂ ਤਾਂ ਬਾਅਦ 'ਚ ਪਾਉਂਦੀ ਹੁੰਦੀ ਹਾਂ। ਅਸੀਂ ਚੱਪਣ ਕੱਦੂ ਜਾਂ ਟਿੰਡੋ ਦੇ ਵਿੱਚ ਵੀ ਮਸਾਲਾ ਮੈਂ ਬਾਅਦ 'ਚ ਪਾਉਂਦੀ ਹੁੰਦੀ ਹਾਂ। ਇਹਨਾਂ ਨੂੰ ਕੋਲੇ ਖੜ੍ਹ ਕੇ ਹੀ ਬਣਾਇਆ ਜਾਂਦਾ ਜੀ, ਨਹੀਂ ਤਾਂ ਮਾੜੇ ਜਿਹੇ ਵੀ ਸੇਕ ਦੇ ਨਾਲ ਉਹ ਹੋ ਜਾਂਦੇ, ਬਸ ਹਿਲਾਉਂਦੇ ਰਹਿਣਾ। ਇੱਦਾਂ ਕੋਈ ਵੀ ਗੱਲ ਨਹੀਂ ਹੁੰਦੀ ਵੀ ਜਿਵੇਂ YouTube ਦੇ ਉੱਪਰ ਆਈ ਜਾਂਦਾ ਹੈ ਨਾ ਵੀ 5 ਮਿੰਟ ਦੇ ਵਿੱਚ ਬਣਾ ਕੇ ਆਹ ਚੀਜ਼ ਰੈਡੀ ਕਰੋ। ਵੀਰੇ, 5 ਮਿੰਟ ਕਿਸੇ ਵੀ ਚੀਜ਼ ਨੂੰ ਬਣਾਉਣ ਨੂੰ ਨਹੀਂ ਲੱਗਦੇ। ਜਦੋਂ ਆਪਾਂ ਕਿਚਨ ਦੇ ਵਿੱਚ ਵੜਦੇ ਹਾਂ, 5 ਮਿੰਟ ਤਾਂ ਆਪਾਂ ਨੂੰ ਚੀਜ਼ ਰੱਖਦੇ ਕਰਦੇ ਹੀ ਲੱਗ ਜਾਂਦੇ ਆ। 5 ਮਿੰਟਾਂ ਦਾ ਵਿੱਚ ਤਾਂ ਦਾਲ ਸਬਜ਼ੀ ਨਹੀਂ ਬਣਦੀ ਗੀ। ਹੁਣ ਆਪਾਂ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ ਸਾਰੀ, ਉਵੇਂ ਉਵੇਂ ਤੁਹਾਨੂੰ ਦੱਸੀ ਜਾਂਦੇ ਆ ਵੀ ਇੱਦਾਂ ਇੱਦਾਂ ਕਰਨਾ ਹੈ ਨਾ। ਜਿਹੜੀ ਸਬਜ਼ੀ ਨੂੰ ਰਿੱਝਣ 'ਤੇ ਅਤੇ ਸਬਜ਼ੀ ਨੂੰ ਨਰਮ ਹੋਣ 'ਤੇ ਟਾਈਮ ਲੱਗਣਾ, ਉਹ ਅੱਧਾ ਘੰਟਾ ਲੱਗੂਗਾ ਜੀ। ਠੀਕ ਹੈ, ਹੁਣ ਸਬਜ਼ੀ ਬਣ ਰਹੀ ਆ ਤੇ ਮੈਨੂੰ ਹਜੇ 5-7 ਮਿੰਟ ਹੋਏ ਆ ਤੇ ਹਜੇ ਇੰਨੀ ਕੁ ਸਬਜ਼ੀ ਬਣੀ ਆ। ਇਹਨੂੰ ਬਸ ਹਿਲਾਉਂਦੇ ਰਹਿਣਾ ਗਾ, 2 ਕੁ ਮਿੰਟ ਬਾਅਦ ਕੜਛੀ ਫੇਰ ਦੇਣੀ ਹੁੰਦੀ ਆ ਆਪਾਂ। ਠੀਕ ਹੈ ਜੀ, ਇਸ ਤਰ੍ਹਾਂ। YouTube ਦੇ ਉੱਪਰ ਤਾਂ ਬਹੁਤ ਕੁਛ ਆ ਰਿਹਾ ਵੀ 5 ਕੁ ਮਿੰਟ ਦੇ ਵਿੱਚ ਦਾਲ ਸਬਜ਼ੀ ਜਾਂ ਕੋਈ ਰੈਸਪੀ ਵੀ ਆਪਾਂ ਬਣਾਉਂਦੇ ਹਾਂ ਹਨਾ, 5-4 ਮਿੰਟ ਦੇ ਵਿੱਚ ਵੀਰੇ ਕੁਛ ਨਹੀਂ ਬਣਦਾ, ਟਾਈਮ ਤਾਂ ਲੱਗਦਾ। ਠੀਕ ਹੈ ਜੀ। ਹਾਂਜੀ, ਬਸ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ। ਇੱਕ ਹੋਰ ਗੱਲ ਆ ਵੀ ਸਾਰੀਆਂ ਭੈਣਾਂ ਨੂੰ ਮੈਨੂੰ ਦੱਸਿਓ ਕਮੈਂਟ ਕਰਕੇ, ਜਿਹੜੀਆਂ ਜਿਹੜੀਆਂ ਭੈਣਾਂ ਨੇ ਵੀਡੀਓ ਦੇਖੀ ਆ ਆਪਣੀ ਹਨਾ, ਤੇ ਕਿਹੜੀਆਂ ਭੈਣਾਂ ਨੂੰ ਚੌਂਤਰੇ ਦੇ ਵਿੱਚ ਕੰਮ ਕਰਨਾ ਸਹੀ ਲੱਗਦਾ ਵੀ ਕਿਚਨ ਨਾਲੋਂ ਹਨਾ। ਜਿਵੇਂ ਹੁਣ ਆਪਣੇ ਸੁੱਖ ਸਹੂਲਤ ਵੀਰੇ ਹਰ ਇੱਕ ਘਰੇ ਬਣੀ ਹੋਈ ਆ ਹਨਾ, ਇਹ ਤਾਂ ਹੈ ਨਹੀਂ ਵੀ ਸੁੱਖ ਸਹੂਲਤ ਕਿਸੇ ਮੇਰੇ ਘਰੇ ਹੀ ਆ ਜਾਂ ਕਿਸੇ ਦੇ ਘਰੇ ਨਹੀਂ ਗੀ, ਹਰੇਕ ਘਰੇ ਸੁੱਖ ਸਹੂਲਤ ਬਣੀ ਹੋਈ ਆ। ਪਰ ਮੈਨੂੰ ਜਿਹੜਾ ਕੰਮ ਕਰਨਾ ਬਾਹਰ ਹੀ ਚੰਗਾ ਲੱਗਦਾ ਚੌਂਤਰੇ ਦੇ ਵਿੱਚ। ਤੁਸੀਂ ਵੀ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਬਾਹਰ ਚੌਂਤਰੇ ਦੇ ਵਿੱਚ ਬਹਿ ਕੇ ਕੰਮ ਕਰਨਾ ਹਨਾ, ਜਾਂ ਬਾਹਰ ਕੋਠੀ ਤੋਂ ਬਾਹਰ ਬਾਹਰ ਰਹਿਣਾ ਠੀਕ ਲੱਗਦਾ ਹਨਾ। ਅਸੀਂ ਤਾਂ ਜੀ ਪਹਿਲੇ ਦਿਨ ਹੀ ਗਿੱਝੇ ਹੋਏ ਆਂਗੇ, ਪਤਾ ਨਹੀਂ ਕਾਹਤੋਂ ਸਾਨੂੰ ਤਾਂ ਪਿੱਛੇ ਵੀ ਸਾਡੇ ਪਿੰਡ ਵੀ ਆਈ ਸੀਗਾ ਤੇ ਇੱਥੇ ਆ ਕੇ ਵੀ ਮੈਂ ਤਾਂ ਚੌਂਤਰਾ ਇਹਨਾਂ ਨੂੰ ਕਹਿ ਕੇ ਅਸੀਂ ਜਦੋਂ ਘਰ ਪਾਇਆ ਉਦੋਂ ਬਣਵਾਇਆ ਵੀ ਚੌਂਤਰੇ ਤੋਂ ਬਿਨਾਂ ਲੱਜ਼ਤ ਨਹੀਂ ਆਉਂਦੀ। ਜਿਵੇਂ ਹੁਣ ਆਪਾਂ ਸਰ੍ਹੋਂ ਦਾ ਸਾਗ ਬਣਾਉਣਾ ਹੁੰਦਾ ਹਨਾ, ਉਦੋਂ ਵੀ ਕਈ ਭੈਣਾਂ ਕਹਿ ਦਿੰਦੇ ਆ ਵੀ ਅਸੀਂ ਗੈਸ 'ਤੇ ਕੁੱਕਰ 'ਚ ਬਣਾ ਲੈਂਦੇ ਹਾਂ, ਉਹ ਤਾਂ ਬਣਦਾ ਹੀ ਨਹੀਂ ਜੀ ਹਨਾ, ਲੱਜ਼ਤ ਹੀ ਨਹੀਂ ਆਉਂਦੀ ਗੈਸ 'ਚੋਂ ਕੁੱਕਰ 'ਚੋਂ ਜੇ ਆਪਾਂ ਕਹੀਏ ਸਾਗ ਬਣ ਜੂਗਾ।
ਗਾਂਹ ਮੌਸਮ ਚੇਂਜ ਹੋ ਜੂਗਾ ਜੀ, ਆਪਾਂ ਤੁਹਾਨੂੰ ਰੈਸਪੀ ਦੇਵਾਂਗੇ ਸਾਗ ਦੀ ਵੀ, ਮੱਕੀ ਦੀ ਰੋਟੀ ਦੀ ਵੀ, ਹੈ ਨਾ, ਬਾਜਰੇ ਦੀ ਰੋਟੀ ਦੀ, ਮੱਕੀ ਦੀ ਰੋਟੀ ਦੀ, ਉਹ ਵੀ ਰੈਸਪੀ ਦੇਵਾਂਗੇ। ਚੌਂਤਰੇ ਦੇ ਵਿੱਚ ਵੀਰੇ ਕੰਮ ਕਰਨ ਦਾ ਲੱਜ਼ਤ ਵੱਖਰੀ ਆਉਂਦੀ ਹੈ, ਹਨਾ, ਵੱਖਰਾ ਹੀ ਮਜ਼ਾ ਜਿਹਾ ਹੁੰਦਾ ਚੌਂਤਰੇ 'ਚ ਬਹਿ ਕੇ ਕੰਮ ਕਰਨ ਦਾ। ਹੁਣ ਆਪਾਂ ਇੱਥੇ ਬੈਠੇ ਹਾਂ, ਗੈਸ ਚੁੱਲ੍ਹਾ ਪੀੜ੍ਹੀ 'ਤੇ ਬੈਠੇ ਹਾਂ, ਆਹ ਢੋਲੀਆਂ 'ਤੇ ਆਪਣੇ ਭਾਂਡੇ ਪਏ ਆ, ਹਨਾ, ਮੈਨੂੰ ਇਹ ਚੀਜ਼ ਵਧੀਆ ਲੱਗਦੀ ਆ। ਬਾਕੀ ਵੀਰੇ ਆਪੋ ਆਪਣਾ ਸਹਿਜ ਹੁੰਦਾ, ਹਨਾ, ਜਿਹੜੀਆਂ ਭੈਣਾਂ ਨਹੀਂ ਗਿੱਝੀਆਂ ਹੀ ਨਹੀਂ, ਜਿਨ੍ਹਾਂ ਨੇ ਕੰਮ ਕੀਤਾ ਹੀ ਨਹੀਂ, ਉਹਨਾਂ ਨੂੰ ਅੰਦਰ ਕੰਮ ਸੌਖਾ ਲੱਗਦਾ, ਹਨਾ, ਵੀ ਉੱਥੇ ਹੀ ਕੰਮ ਕਰ ਲਿਆ, ਉੱਥੇ ਭਾਂਡੇ ਧੋ ਲਏ। ਤੇ ਹੁਣ ਮੈਂ ਜਿੰਨਾ ਕੁ ਕਿਚਨ ਦਾ ਕੰਮ ਜਿਹੜਾ ਸੀ ਚੌਂਤਰੇ ਦੇ ਵਿੱਚ ਬਾਹਰ ਕਰਨਾ, ਮੈਂ ਬਰਤਨ ਵੀ ਸਾਫ਼ ਬਾਹਰ ਕਰਨੇ ਆ, ਸਬਜ਼ੀ ਵੀ ਬਾਹਰ ਬਣਾਉਣੀ ਆ, ਰੋਟੀ ਵੀ ਦੋ ਟਾਈਮ ਦੀ ਬਾਹਰ ਬਣਾਉਣੀ ਆ। ਜੇ ਕੋਈ ਐਮਰਜੈਂਸੀ ਹੋ ਗਿਆ ਨਾ ਵੀ ਮੀਂਹ ਪਈ ਜਾਂਦਾ ਜਾਂ ਜ਼ਿਆਦਾ ਗਰਮੀ ਆ, ਫਿਰ ਭਲਾਂ ਦੀ ਕਿਚਨ ਦੇ ਵਿੱਚ ਦੁਪਹਿਰ ਦੇ ਟਾਈਮ ਰੋਟੀ ਬਣ ਜੂਗੀ, ਪਰ ਸੁਬਾਹ ਸ਼ਾਮ ਸਾਡੇ ਜਿਹੜੀ ਰੋਟੀ ਆ, ਦਾਲ ਸਬਜ਼ੀ ਆ, ਉਹ ਬਾਹਰ ਹੀ ਚੌਂਤਰੇ ਦੇ ਵਿੱਚ ਹੀ ਬਣਦੀ ਆ। ਗੈਸ ਚੁੱਲ੍ਹਾ ਆਪਣਾ ਅੰਦਰ ਵੀ ਰੱਖਿਆ ਹੋਇਆ ਗਾ ਤੇ ਬਾਹਰ ਵੀ ਰੱਖਿਆ ਹੋਇਆ ਗਾ, ਵੀ ਜਦੋਂ ਕੋਈ ਜ਼ਰੂਰਤ ਆ ਹਨੇਰੇ ਸਵੇਰੇ ਚਲੋ ਅੰਦਰ ਪਾਣੀ ਤੱਤਾ ਕਰਨਾ, ਜਿਵੇਂ ਸਰਦੀ ਦੇ ਵਿੱਚ ਗਲਾਸ ਪਾਣੀ ਪੀਣਾ ਹੈ ਨਾ, ਜਾਂ ਚਾਹ ਪੀਣੀ ਥੋੜ੍ਹੀ ਜਿਹੀ, ਉਹ ਫਿਰ ਅੰਦਰ ਬਣ ਜਾਂਦੀ ਆ, ਉਹ ਫਿਰ ਬਾਹਰ ਵੀ ਨਹੀਂ ਆਉਣਾ ਠੀਕ ਲੱਗਦਾ। ਪਰ ਮੈਂ ਜਿਹੜੀ ਮੇਨ ਦਾਲ ਸਬਜ਼ੀ ਆ ਜੀ, ਉਹ ਮੈਂ ਬਾਹਰ ਬਣਾ ਕੇ ਹੀ ਖੁਸ਼ ਹਾਂ। ਸਾਗ ਬਣਾਉਣਾ ਜਾਂ ਦਾਲ ਬਣਾਉਣੀ ਹੈ ਨਾ, ਨਾਲੇ ਸੇਕਿਆ ਜਾਂਦਾ ਜੀ, ਨਾਲੇ ਚੁੱਲ੍ਹੇ 'ਤੇ ਕੰਮ ਹੋ ਜਾਂਦਾ। ਬਾਕੀ ਜਿਵੇਂ ਆਪਣੇ ਜਿਨ੍ਹਾਂ ਦੇ ਭੈਣਾਂ ਦੇ ਮਾਲ ਪਸ਼ੂ ਆ ਜੀ, ਉਹਨਾਂ ਨੂੰ ਤਾਂ ਚੁੱਲ੍ਹੇ 'ਤੇ ਕੰਮ ਕਰਨਾ ਮੈਨੂੰ ਤਾਂ ਨਹੀਂ ਔਖਾ ਲੱਗਦਾ। ਸਾਡੇ ਪੇਕੇ ਪਰਿਵਾਰ ਮੇਰੇ ਪਸ਼ੂ ਰੱਖੇ ਹੋਏ ਆ ਵੀ ਉਹਨਾਂ ਦੇ ਹੁਣ ਪਸ਼ੂ ਰੱਖਿਆ ਤਾਂ ਹਨਾ, ਪਾਥੀਆਂ ਵੀ ਹੋਣਗੀਆਂ, ਬਾਲਣ ਵੀ ਹੋਣਗੇ, ਚੁੱਲ੍ਹੇ 'ਤੇ ਕੰਮ ਕਰਨਾ ਠੀਕ ਲੱਗਦਾ ਹੈ ਨਾ। ਤੇ ਸਾਡੇ ਜੀ ਇੱਥੇ ਪਸ਼ੂ ਹੈ ਨਹੀਂ ਗੇ, ਮੇਰਾ ਵੈਸੇ ਸਿਲਾਈ ਦਾ ਕੰਮ ਆ ਤੇ ਬਾਕੀ ਆਪਣਾ ਕੱਪੜੇ ਦਾ ਕੰਮ ਆ ਹਨਾ। ਤੇ ਚੌਂਤਰੇ ਦੇ ਵਿੱਚ ਮੈਂ ਫੇਰ ਵੀ ਬਣਾਇਆ ਵੀ ਨਹੀਂ, ਆਪਾਂ ਗੈਸ ਉੱਤੇ ਰੱਖ ਲੈਂਦੇ ਹਾਂ। ਗਰਮੀ ਦੇ ਵਿੱਚ ਤਾਂ ਵੀਰੇ ਵੈਸੇ ਵੀ ਚੌਂਤਰੇ 'ਚ ਕੰਮ ਕਰਨਾ ਵਧੀਆ ਲੱਗਦਾ ਹਨਾ, ਅੰਦਰ ਤਾਂ ਗਰਮੈਸ਼ ਬਣ ਜਾਂਦੀ ਹੈ। ਬਾਕੀ ਸਬਜ਼ੀ ਆਪਣੀ ਅੱਗੇ ਨਾਲੋਂ ਨਰਮ ਹੋ ਚੱਲੀ, ਪਿਆਜ਼ ਤਾਂ ਹੋ ਗਏ ਲਗਭਗ, ਥੋੜ੍ਹੇ ਜਿਹੇ ਪਰਮਲਾਂ ਦੇ ਵਿੱਚ ਬਾਕੀ ਆ, ਕੋਈ ਗੱਲ ਨਹੀਂ, ਇਹ ਵੀ ਹੋ ਜਾਣਗੇ। ਇਹਨਾਂ ਨੂੰ ਪਰਮਲ ਵੀ ਕਹਿ ਦਿੰਦੇ ਆ, ਟੀਂਡੇ ਵੀ ਕਹਿ ਦਿੰਦੇ ਆ, ਬਾਕੀ ਆਪੋ ਆਪਣਾ ਉਹ ਆ ਹਨਾ। ਮੈਨੂੰ ਨਾ ਤੁਹਾਨੂੰ ਕੱਟਣ ਵੇਲੇ ਨਹੀਂ ਦਿਖਾਏ ਹੈਗੇ, ਮੈਂ ਕੱਟਣ ਵੇਲੇ ਵੀ ਦੱਸਣਾ ਸੀਗਾ ਹਨਾ, ਮੈਨੂੰ ਉਦੋਂ ਨਹੀਂ ਸੀਗਾ, ਮੈਂ ਆਖਿਆ ਵੀ ਤੇ ਫਿਰ ਮੇਰੇ ਦਿਮਾਗ ਦੇ ਵਿੱਚ ਆਇਆ ਚਲੋ ਆਪਾਂ ਵੀਡੀਓ ਬਣਾ ਦਿੰਦੇ ਹਾਂ, ਭੈਣਾਂ ਨੂੰ ਰੈਸਪੀ ਦੇ ਦਿੰਦੇ ਹਾਂ ਇਹ ਚੀਜ਼ ਦੀ। ਬਸ ਜੀ ਬਣ ਰਹੀ ਆ, 5-10 ਮਿੰਟ ਹੋਰ ਲੱਗਣਗੇ। ਇੱਕ ਹੋਰ ਚੀਜ਼ ਹੈ ਜੀ, ਸਬਜ਼ੀ ਦੇ ਵਿੱਚ ਨਾ ਜਿਹੜੇ ਥੋੜ੍ਹੇ ਜਿਹੇ ਇਹ 'ਚ ਪੱਕੇ ਪਰਮਲ ਵੀ ਹੁੰਦੇ ਆ ਹਨਾ, ਪੱਕੇ ਵਿੱਚੋਂ ਰੈੱਡ ਰੈੱਡ ਹੁੰਦੇ ਆਗੇ, ਉਹਨਾਂ ਨੂੰ ਆਪਾਂ ਬਾਹਰ ਕੱਢ ਦਿਆ ਕਰੋ, ਉਹ ਨਾ ਵਿੱਚ ਪਾਇਆ ਕਰੋ। ਉਹ ਨਾ ਫਿਰ ਜਿਹੜੇ ਕੱਚੇ ਪਰਮਲ ਹੁੰਦੇ ਆ, ਕੱਚੇ ਚਿੱਬੜ ਹੁੰਦੇ ਆ ਜਾਂ ਪਰਮਲ ਹੁੰਦੇ ਆ ਹਨਾ, ਜਾਂ ਟੀਂਡੇ ਹੁੰਦੇ ਆ, ਇਹਨਾਂ ਦਾ ਟੇਸਟ ਵੀ ਖਰਾਬ ਕਰ ਦਿੰਦੇ ਆ ਜਿਹੜੇ ਉਹ ਰੈੱਡ ਜਿਹੇ ਹੁੰਦੇ ਆ ਵਿੱਚੋਂ। ਜਿਵੇਂ ਹੁਣ ਆਹ ਪਰਤ ਵਾਈਟ ਵਾਈਟ ਆ ਹਨਾ ਵਿੱਚੋਂ, ਤੇ ਉਹ ਰੈੱਡ ਜਿਹੀ ਹੁੰਦੀ ਹੈਗੀ, ਤੇ ਉਹਨੂੰ ਕੱਢ ਦਿਆ ਕਰੋ। ਮੇਰੇ ਕੋਲ ਵੀ ਸੀਗੇ, ਅਸੀਂ ਇਹ ਕਿੱਲੋ 1.5 ਕਿੱਲੋ ਕੁ ਸੀਗੇ, ਉਹਦੇ ਵਿੱਚੋਂ ਅੱਧਾ ਕੁ ਕਿੱਲੋ ਜਿਹੜੇ ਉਹ ਰੈੱਡ ਵਾਲੇ ਨਿਕਲ ਗਏ, ਉਹ ਮੈਂ ਕੱਢ ਤੇ, ਕਿਲੋ ਕੁ ਦੀ ਸਬਜ਼ੀ ਬਣਾ ਲਈ ਬਸ, ਹੈ ਨਾ। ਤੇ ਫਿਰ ਨਾ ਉਹਦੇ ਨਾਲ ਟੇਸਟ ਨਹੀਂ ਸਹੀ ਬਣਦਾ ਗਾ ਸਬਜ਼ੀ ਦਾ, ਹੁਣ ਇਹਦਾ ਟੇਸਟ ਵਧੀਆ ਬਣੂਗਾ। ਇੱਕ ਇਹ ਸਬਜ਼ੀ ਭਿੰਡੀਆਂ ਵਾਂਗੂ ਸਭ ਤੋਂ ਪਹਿਲਾਂ ਧੋ ਕੇ, ਸੁਕਾ ਕੇ ਫੇਰ ਕੱਟੀ ਜਾਂਦੀ ਆ। ਇਹ ਨਹੀਂ ਗਾ ਵੀ ਤੁਸੀਂ ਬਾਅਦ 'ਚ ਨਾ ਧੋਵੋਗੇ ਤੇ ਵੀ ਕੱਟ ਲਈ ਕੇਰਾਂ, ਕੱਟ ਲਈ ਸਿੰਗਲ ਧੋ ਕੇ ਕੇਰਾਂ, ਬਸ ਨੋਰਮਲ ਜਿਵੇਂ ਆਪਾਂ ਸਿੰਪਲ ਪਾਣੀ ਜਿਹਾ ਕੱਢਦੇ ਹੁੰਦੇ, ਕੱਢ ਕੇ ਕੱਟ ਲਓ। ਬਾਅਦ 'ਚ ਧੋਤੇ ਭੈਣੋ ਫਿਰ ਤੁਹਾਡੀ ਸਾਰੀ ਸਬਜ਼ੀ ਖਰਾਬ ਹੋ ਜੂਗੀ। ਇਹ ਤਾਂ ਪਹਿਲਾਂ ਹੀ ਧੋਤੇ ਜਾਂਦੇ। ਵੈਸੇ ਸਾਰੀਆਂ ਭੈਣਾਂ ਮੇਰੇ ਨਾਲੋਂ ਸਿਆਣੀਆਂ ਹਨਾ, ਉਹਨਾਂ ਨੂੰ ਪਤਾ ਹੀ ਹੁੰਦਾ। ਆਪਾਂ ਨੂੰ ਦਾਲ ਸਬਜ਼ੀ ਤਾਂ ਭੈਣਾਂ ਦਾ ਪੱਕਾ ਕੰਮ ਆ ਵੀ ਕਰਦੀਆਂ ਹੀ ਰਹਿੰਦੀਆਂ। ਹਜੇ ਦੂਸਰਾ ਕੰਮ ਤਾਂ ਕੋਈ ਭੈਣ ਸ਼ੌਂਕ ਵਜੋਂ ਕਰੂਗੀ, ਜਿਵੇਂ ਸਿਲਾਈ ਦਾ ਹੋ ਗਿਆ, ਕਢਾਈ ਦਾ ਹੋ ਗਿਆ ਹਨਾ, ਜਾਂ ਪੜ੍ਹਾਈ ਦਾ ਹੋ ਗਿਆ, ਉਹ ਤਾਂ ਸ਼ੌਂਕ ਵਜੋਂ ਕੰਮ ਕੀਤੇ ਜਾਂਦੇ ਆ। ਪਰ ਜਿਹੜਾ ਇਹ ਦੋ ਟਾਈਮ ਦਾ ਰੋਟੀ ਪਾਣੀ, ਉਹ ਤਾਂ ਹਰੇਕ ਭੈਣ ਨੂੰ ਆਉਂਦਾ ਹੀ ਹੁੰਦਾ, ਹਰੇਕ ਭੈਣ ਸਿਆਣੀ ਆ ਹਨਾ, ਪਤਾ ਹੀ ਹੁੰਦਾ ਭੈਣਾਂ ਨੂੰ ਵੀ ਦਾਲ ਸਬਜ਼ੀ ਕਿਵੇਂ ਬਣਦਾ ਹੈ। ਇਹ 'ਚ ਕੋਈ ਦੱਸਣ ਵਾਲੀ ਤਾਂ ਖਾਸ ਗੱਲ ਨਹੀਂ, ਪਰ ਆਪਣਾ ਚੈਨਲ ਆ, ਮੈਂ ਕਿਹਾ ਫਿਰ ਵੀ ਆਪਾਂ ਇੱਕ ਰੈਸਪੀ ਅੱਜ ਵੀਡੀਓ ਦੇਣੀ ਸੀਗੀ ਤੁਹਾਨੂੰ, ਤਾਂ ਆਪਾਂ ਇਹ ਰੈਸਪੀ ਬਣਾ ਦਿੰਦੇ ਹਾਂ। ਰੈਸਪੀ ਵੀ ਹੋ ਜੂ, ਆਪਣਾ ਸ਼ਾਮ ਦਾ ਦਾਲ ਪਾਣੀ ਵੀ ਹੋ ਜੂ, ਦੋਨੇ ਕੰਮ ਹੋ ਜਾਣਗੇ, ਠੀਕ ਹੈ ਜੀ। ਨਹੀਂ ਸਪੈਸ਼ਲ ਤੁਹਾਡੇ ਲਈ ਕੋਈ ਰੈਸਪੀ ਬਣਾਉਣੀ ਪੈਂਦੀ ਆ ਨਾ, ਆਪਾਂ ਵੀਡੀਓ ਦੇਣੀ ਹੁੰਦੀ ਹੈ ਚੈਨਲ ਦੇ ਖਾਤਰ। ਹਾਂਜੀ, ਆਪਣੀ ਸਬਜ਼ੀ ਬਣ ਰਹੀ ਆ ਤੇ ਆਹ ਬਾਹਰ ਦਾ ਵਿਊ ਦੇਖ ਲਓ, ਮੀਂਹ ਫੇਰ ਆ ਗਿਆ ਜੀ। ਤੇ ਕਿਨ ਮਿਣ ਹਨਾ ਸਾਰੇ ਕਿਤੇ ਆ ਇਹ ਵਾਲੀ ਬਾਰਿਸ਼ ਆ ਜਿਹੜੀ ਸਾਰੇ ਕਿਤੇ, 5-7 ਦਿਨ ਹੋ ਗਏ ਮੀਂਹ ਲਗਾਤਾਰ ਪੈ ਰਿਹਾ ਹੈਗਾ। ਬਸ ਜੀ ਆਪਣੀ ਸਬਜ਼ੀ ਬਣ ਕੇ ਰੈਡੀ ਹੋਣ ਵਾਲੀ ਹੈ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਉਂਦੇ ਹਾਂ ਤੇ ਹਿਲਾਉਂਦੇ ਰਹੋ। ਬਸ ਇਹ ਲਾਸਟ ਤੇ ਆ ਕੇ ਨਾ ਨੀਚੇ ਲੱਗਣ ਦਾ ਡਰ ਹੁੰਦਾ ਹੈਗਾ, ਬਸ ਨੇੜੇ ਸਬਜ਼ੀ ਗੈਸ ਸਿਮ ਕਰ ਦਿਓ ਆਪਣਾ, ਹਿਲਾਉਂਦੇ ਰਹੋ ਇਹਨੂੰ ਲਗਾਤਾਰ। ਦੇਖੋ ਆਪਣੀ ਧਰਨ ਵੇਲੇ ਸਬਜ਼ੀ ਕੀ ਸੀ, ਬਣ ਕੇ ਕੀ ਆ ਹਨਾ। ਹਾਂਜੀ, ਆ ਦੇਖੋ ਸਬਜ਼ੀ ਬਣ ਕੇ ਆਪਣੀ ਹੁਣ ਰੈਡੀ ਹੋ ਗਈ ਤੇ ਕਲਰ ਚੇਂਜ ਹੋ ਗਿਆ। ਹੁਣ ਆਪਣੇ ਕੋਲੇ ਆ ਮਸਾਲੇ ਆ, ਠੀਕ ਹੈ ਜੀ। ਨਮਕ ਆਪਾਂ ਪਹਿਲਾਂ ਪਾ ਦਿੱਤਾ ਸੀ ਤੁਹਾਡੇ ਸਾਹਮਣੇ ਹਨਾ, ਤੇ ਹੁਣ ਆਪਾਂ ਲੋੜ ਅਨੁਸਾਰ ਮਿਰਚ ਪਾ ਲਾਂਗੇ। ਜਿੰਨੀ ਕੁ ਤਿੱਖੀ ਮਿਰਚ ਤੁਸੀਂ ਵਰਤਦੇ ਹੋ ਉਨੀ ਕੁ ਪਾ ਲਿਓ ਹਨਾ। ਤੇ ਮੈਂ ਆਪਣੇ ਹਿਸਾਬ ਦੇ ਨਾਲ ਮਸਾਲੇ ਇਹਦੇ ਵਿੱਚ ਪਾ ਕੇ ਰੈਡੀ ਕਰਦੀ ਹਾਂ। ਮਿਰਚ ਵੀ ਪਾ ਲਈ, ਹਲਦੀ ਵੀ ਪਾ ਲਈ ਤੇ ਆਹ ਕਸਤੂਰੀ ਹਰੀ ਮੇਥੀ ਆ। ਆਪਾਂ ਸਰਦੀ ਦੇ ਵਿੱਚੋਂ ਜਦੋਂ ਮੌਸਮ ਹੁੰਦਾ ਇਹਨੂੰ ਸੁਕਾ ਲੈਂਦੇ ਹੁੰਦੇ ਹਾਂ, ਸੁਕਾ ਕੇ ਫਿਰ ਗਰਮੀ ਦੇ ਵਿੱਚ ਦਾਲਾਂ ਸਬਜ਼ੀਆਂ ਦੇ ਵਿੱਚ ਵਰਤ ਲੈਂਦੇ ਹੁੰਦੇ ਹਾਂ। ਮੁੱਲ ਮੇਥੀ ਨਹੀਂ ਲੈ ਕੇ ਆਉਂਦੇ, ਸਰਦੀ ਦੇ ਵਿੱਚ ਆਮ ਹੁੰਦੀ ਉਦੋਂ ਸੁਕਾ ਲਈਦੀ ਆ। ਹਾਂਜੀ, ਆਪਾਂ ਨੂਨ ਮਿਰਚ ਪਾ ਦਿੱਤਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਹਿਲਾ ਕੇ ਗੈਸ ਸਿਮ ਕਰ ਦੇਵਾਂਗੇ, 5 ਕੁ ਮਿੰਟ ਮਸਾਲੇ ਵਿੱਚ ਰਚ ਜਾਣ ਦੇਵਾਂਗੇ ਤੇ ਫਿਰ ਇਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ ਹਨਾ।
ਤੇ ਆਪਣੀ ਬਹੁਤ ਸੋਹਣੀ ਸਬਜ਼ੀ ਬਣ ਕੇ ਇਸ ਤਰ੍ਹਾਂ ਰੈਡੀ ਹੋ ਜਾਂਦੀ ਹੈ। ਇੱਕ ਤਾਂ ਲੋਹੇ ਦੀ ਕੜਾਹੀ ਹੋ ਗਈ ਜੀ, ਇੱਕ ਬਾਹਰ ਹੋ ਗਿਆ ਹਨਾ, ਇੱਕ ਸਰ੍ਹੋਂ ਦਾ ਤੇਲ ਹੋ ਗਿਆ। ਸਰ੍ਹੋਂ ਵਾਲੇ ਤੇਲ ਦੇ ਵਿੱਚ ਇਹ ਜਿਹੜੀਆਂ ਸਬਜ਼ੀਆਂ ਹੁੰਦੀਆਂ, ਪਰਮਲ, ਬੈਂਗਣੀ ਹਨਾ, ਫਲੀਆਂ, ਭਿੰਡੀਆਂ, ਇੱਦਾਂ ਦੀਆਂ ਸਬਜ਼ੀਆਂ ਜਿਹੜੀਆਂ ਇਹ ਸਰ੍ਹੋਂ ਦੇ ਤੇਲ ਵਿੱਚ ਹੀ ਵਧੀਆ ਸਵਾਦ ਅਤੇ ਟੇਸਟੀ ਬਣਦੀਆਂ ਹਨਾ। ਤੇ ਮੈਂ ਇਹਨਾਂ ਸਬਜ਼ੀਆਂ ਨੂੰ, ਇਹ ਲੋਹੇ ਦੀ ਕੜਾਹੀ ਆ, ਵੈਸੇ ਲੱਗ ਰਹੀ ਆ ਵੀ ਇਹ ਕਾਲੀ ਆ, ਪਰ ਨਹੀਂ, ਇਹ ਲੋਹੇ ਦਾ ਕਲਰ ਹੀ ਇੱਦਾਂ ਦਾ ਹਨਾ। ਤੇ ਇਹਦੇ ਵਿੱਚ ਮੈਂ ਬਣਾ ਕੇ ਰੈਡੀ ਕਰਦੀ ਹੁੰਦੀ ਹਾਂ। ਹੁਣ ਆਪਣੀ ਸਬਜ਼ੀ ਬਿਲਕੁਲ ਬਣ ਕੇ ਰੈਡੀ ਹੋ ਗਈ, ਠੀਕ ਹੈ ਜੀ। ਤੇ ਬਸ 5-2 ਕੁ ਮਿੰਟ ਹੋਰ ਸੇਕ ਲਵਾ ਦਿੰਦੇ ਹਾਂ, ਮਸਾਲੇ ਵਿੱਚ ਰਚ ਜਾਣਗੇ ਤੇ ਫਿਰ ਆਪਾਂ ਬੰਦ ਕਰ ਦੇਵਾਂਗੇ, ਠੀਕ ਹੈ ਜੀ। ਤੇ ਇਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ। ਇਸ ਤੇ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ।